ਨਾ ਪੰਮੇ, ਹੁਣ ਦੁੱਧ ਕਿੰਨਾ ਦੋਵੇਂ ਟਾਈਮਾਂ ਦਾ?
ਬਈ ਅੱਠ ਕਿਲੋ ਹੈਗਾ।
ਅੱਠ ਕਿਲੋ ਜਿੰਨੇ ਟਾਈਮ
ਆ ਡੱਬੇ ਮਾਰ ਕੇ ਲੈ ਜਾਓ।
ਵੀਰੇ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਕੋਟਭਾਰਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਪੰਮੇ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਵੀਰੇ ਘਰੇਲੂ ਪਸ਼ੂ ਪਾਲਕ ਆ, ਬਾਈ ਨੇ ਆਹ ਘਰ ਦੀ ਪਾਲੀ ਹੋਈ ਝੋਟੀ ਸੇਲ ਕਰਨੀ ਆ। ਕਿੰਨਵਾਂ ਸੂਆ ਇਹ ਸੂਈ ਹੋਈ ਆ ਹੁਣ ਵੀਰੇ, ਤੋਕੜ ਆ ਇਸ ਮੌਕੇ ਤੇ, ਤੇ ਕਿੰਨਾ ਕੁ ਦੁੱਧ ਆ, ਸਾਰੀ ਡਿਟੇਲ ਆਪਾਂ ਬਾਈ ਮਾਲਕ ਤੋਂ ਲੈ ਲਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾਵਾਂਗੇ। ਹੋਰ ਬਾਈ ਪੰਮੇ, ਕੀ ਹਾਲ ਆ ਜੀ?
ਠੀਕ ਹੈ ਬਈ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਫੋਨ ਨੰਬਰ ਬਈ ਅਠਾਨਵੇਂ ਸੱਤ ਸੌ ਪੱਚੀ ਸਤੱਤਰ ਛਿਆਹਠ ਜ਼ੀਰੋ।
ਹੂੰ ਠੀਕ ਆ। ਤੇ ਪੰਮੇ ਬਾਈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਝੋਟੀ ਨੂੰ?
ਬਈ ਇਹਨੂੰ ਅੱਜ ਤਿੰਨ ਕੁ ਮਹੀਨੇ ਹੋ ਗਏ।
ਤਿੰਨ ਮਹੀਨੇ ਹੋ ਗਏ। ਤੇ ਬੱਚਾ ਹੈ ਨਹੀਂ ਵੀਰੇ?
ਬੱਚਾ ਬਈ ਮਰ ਗਿਆ ਸੀ।
ਬੱਚਾ ਮਰ ਗਿਆ ਸੀਗਾ। ਤੇ ਬਿਨਾਂ ਬੱਚੇ ਤੋਂ ਵਧੀਆ ਮਿਲੀ ਬੁਲੀ ਆ
ਬਈ ਵਧੀਆ ਮਿਲਦੀ ਆ, ਚਾਟ ਤੇ ਮਿਲਦੀ ਆ।
ਝਾੜ ਤੇ? ਅੱਛਾ, ਵੀ ਦਾਣਾ ਭੁੱਕ ਦਿੰਦੇ ਉਹ ਤੇ ਵਧੀਆ।
ਹਾਂ ਹਾਂ ਹਾਂ, ਵਧੀਆ ਖੜੀ ਰਹਿੰਦੀ।
ਤੇ ਉਹ- ਠੀਕ ਆ। ਤੇ ਹੁਣ ਗੱਭਣ ਤਾਂ ਨਹੀਂ ਹਜੇ ਕਰਾਈ?
ਨਹੀਂ ਬਈ, ਗੱਭਣ ਨਹੀਂ ਕਰਾਈ।
ਵੀ ਤਿੰਨ ਮਹੀਨੇ ਅੱਜ ਸੂਈ ਨੂੰ ਹੋ ਗਏ, ਬੱਚਾ ਚਲੋ ਐਕਸਪਾਇਰ ਹੋ ਗਿਆ ਸੀ, ਹੋ ਜਾਂਦਾ ਕਾਰਨ।
ਹਾਂ ਹਾਂ ਹਾਂ।
ਇੱਧਰ ਨੂੰ ਤੋਰ ਲਾ, ਮੁੱਲ ਆਪਾਂ ਵੀਡੀਓ ਦੇ ਵਿੱਚ ਦੋਸਤੋ ਕਰਾ ਦਾਂਗੇ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਕੱਦ ਕੁੱਦ ਚ ਝੋਟੀ ਬਹੁਤ ਵੱਡੀ ਆ ਗਈ ਵੀਰੇ।
ਆ
ਸੂਆ ਪੰਮੇ ਇਹ ਦੂਜਾ ਸੂਈ ਹੋਈ ਆ?
ਬਈ ਦੂਜੇ ਸੂਏ।
ਦੂਸਰਾ ਸੂਆ ਵੀਰੇ ਸੂਈ ਹੋਈ ਆ। ਤੇ ਪਹਿਲੇ ਸੂਏ ਦੀ ਆਪਾਂ ਤੁਹਾਨੂੰ ਕੱਟੀ ਵੀ ਦਿਖਾ ਦਾਂਗੇ। ਸਿੰਗਲ ਹੱਡੀ ਦੀ ਵੀਰੇ ਝੋਟੀ ਆ ਤੇ ਕੱਦ ਕੁੱਦ ਦੇਖੋ ਬਹੁਤ ਚੰਗੇ ਵਜਨ ਦੀ ਆ। ਜਦੋਂ ਇਹੋ ਜਿਹਾ ਪਸ਼ੂ ਭਰ ਜਾਂਦਾ ਨਾ, ਇੱਕ ਗੇੜਾ ਬਈ ਹੋਰ ਦਵਾ ਲਾ ਇਹਨੂੰ, ਤੇ ਫਿਰ ਇਹ ਡਬਲ ਪੈਸੇ ਕਰਨ ਵਾਲੀ ਚੀਜ਼ ਬਣ ਜਾਂਦੀ ਹੈ ਜਦੋਂ ਸਿੰਗਾਂ ਦੀ ਵਧੀਆ ਵੀ ਸੋਹਣੀ ਆ।
ਆ
ਆਹ ਦੇਖੋ ਵੀਰੇ, ਜਿਹੜੀ ਮੇਨ ਚੀਜ਼ ਆ ਹਨਾ, ਲੇਵਾ ਤੁਹਾਨੂੰ ਦਿਖਾ ਦਿੰਦਾ ਮੈਂ ਤੋਕੜ ਦੇ ਹਿਸਾਬ ਨਾਲ। ਪੰਮੇ ਹੁਣ ਦੁੱਧ ਕਿੰਨਾ ਦੋਵੇਂ ਟਾਈਮਾਂ ਦਾ?
ਬਈ ਅੱਠ ਕਿਲੋ ਹੈਗਾ।
ਅੱਠ ਕਿਲੋ ਜਿੰਨੇ ਟਾਈਮ ਅਗਲਾ ਮਰਜੀ, ਹਾਂ, ਜਿੰਨੇ ਟਾਈਮ ਅਗਲਾ ਵੀਰੇ ਮਰਜੀ ਆਪਦੀ ਤਸੱਲੀ ਕਰ ਲੇ।
ਆ ਡੱਬੇ ਮਾਰ ਕੇ ਲੈ ਜਾਓ।
ਜੇ ਕੋਈ ਤੋਕੜ ਲੱਭਦੇ ਫਿਰਦੇ ਹੋ ਵੀਰੇ, ਗਾਹਾਂ ਨੂੰ ਵੀ ਚੰਗੇ ਪੈਸਿਆਂ ਦੀ ਬਣ ਜੇ, ਚੰਗੀ ਮਿਹਨਤ ਕਰ ਲਓਗੇ ਤਾਂ। ਆਹ ਦੇਖੋ ਹੁਣ ਧਾਰ ਕੱਢੀ ਹੋਈ ਆ, ਜਮਾ ਖਾਲੀ ਆ ਹਨਾ।
ਹਾਂ ਬਈ।
ਹਾਂ, ਆਹ ਦੇਖੋ ਵੀਰੇ, ਸਾਢੇ ਸੱਤ ਦਾ ਸਵੇਰੇ ਦਾ ਟਾਈਮ ਆ, ਧਾਰ ਕੱਢੀ ਹੋਈ ਆ, ਜਮਾ ਪਸ਼ੂ ਖਾਲੀ ਆ, ਐ ਨਹੀਂ ਵੀ ਕੋਈ ਰੋਕ ਕੇ ਵੀਡੀਓ ਬਣਾ ਦੇ ਦੁੱਧ ਹਨਾ।
ਹੂੰ।
ਤੇ ਭਾਅ ਕੀ ਕਰਦਾ ਜਾਇਜ਼ ਪੰਮੇ?
ਭਾਅ ਬਈ ਨੱਬੇ ਹਜ਼ਾਰ।
ਨੱਬੇ ਹਜ਼ਾਰ।
ਹਾਂ
ਇਹਦੇ ਚੋਂ ਕੋਈ ਮੌਕੇ ਤੇ ਰਿਆਤ?
ਹਾਂ ਬਈ, ਕਰ ਦਿਆਂਗੇ ਕੋਈ।
ਮੌਕੇ ਤੇ ਦੋਸਤੋ ਹਜੇ ਰਿਆਤ ਹੋ ਜੂ। ਬਾਈ ਕਹਿੰਦਾ ਨੱਬੇ ਹਜ਼ਾਰ ਮੁੱਲ ਆ। ਤੇ ਕੱਦ ਦੀ ਤੁਹਾਨੂੰ ਇੱਕ ਵਾਰੀ ਮੈਂ ਫੇਰ ਝੋਟੀ ਦਿਖਾ ਆਨਾ। ਬਾਈ ਦਾ ਵੀ ਛੇ ਫੁੱਟ ਦੇ ਨੇੜੇ ਕੱਦ ਆ ਤੇ ਝੋਟੀ ਖੁੱਲੇ ਡੁੱਲੇ ਸਰੀਰ ਦੀ ਆ। ਥੋੜੀ ਸਰੀਰੋਂ ਹਲਕੀ ਆ, ਲਿੱਸੀ ਆ, ਦੁੱਧ ਦੀ ਪ- ਕਈ ਵਾਰੀ ਪਸ਼ੂ ਖਾਰ ਮੰਨਦਾ। ਤੇ ਕੂੰ ਵੀ ਬਾਈ ਕੋਲੇ ਨਾ ਥੋੜੇ ਜਾਨਵਰ ਵੱਧ ਆ।
ਬਈ ਸੰਨੀ ਹੈ ਨਾ ਕੱਲੀ, ਤਾਂ ਕਰਕੇ ਥੋੜਾ।
ਹਾਂ, ਤੇ ਥੋੜਾ ਹਰਾ ਚਾਰਾ ਬਾਈ ਕਹਿੰਦਾ ਹੈ ਨਹੀਂ ਮੌਕੇ ਤੇ। ਆਹ ਦੇਖੋ ਕੱਦ ਕੁੱਦ ਦੀ ਚੰਗੀ ਝੋਟੀ ਆ ਵੀਰੇ। ਜਿਹੜੇ ਭਰਾ ਨੂੰ ਫਿੱਟ ਆਈ ਕਰ ਲਿਓ ਸੰਪਰਕ, ਬਾਈ ਦਾ ਨੰਬਰ ਹੇਠਾਂ ਚੱਲੀ ਜਾਂਦਾ। ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਵੀਰੇ, ਤੇ ਮੌੜ ਮੰਡੀ ਸਾਨੂੰ ਤਹਿਸੀਲ ਆ ਗਈ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਨੰਬਰ ਹੇਠਾਂ ਚੱਲੀ ਜਾਂਦਾ ਬਾਈ ਜੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।